ਮੁੱਖ ਮਹਿਮਾਨ ਜੀ ਸਾਡੇ ਐਮਪੀ ਔਜਲਾ ਸਾਹਿਬ ਅੱਜ ਆਏ ਨੇ। ਅੱਜ ਜੀ ਮਹਾਮਾਈ ਦਾ ਜਾਗਰਣ, 8ਵਾਂ ਸਾਲਾਨਾ ਜਾਗਰਣ ਅੱਜ ਖੰਡ ਵਾਲੀ ਵਿਕਾਸ ਨਗਰ ਕਰਾਇਆ ਜਾ ਰਿਹਾ ਆ। ਸਮੂਹ ਇਲਾਕਾ ਨਿਵਾਸੀਆਂ 'ਚ ਬੜਾ ਉਤਸ਼ਾਹ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਜਾਗਰਣ ਆ, ਬੜੇ ਉਤਸ਼ਾਹ ਨਾਲ ਕਰਵਾਇਆ ਜਾ ਰਿਹਾ ਆ। ਬੜੀ ਖੁਸ਼ੀ ਦਾ ਦਿਨ ਆ ਜੀ ਅੱਜ, ਮਹਾਰਾਣੀ ਸਭ ਦੀਆਂ ਝੋਲੀਆਂ ਭਰੇ। ਮਹਿਮਾਨ ਜੀ ਸਾਡੇ ਐਮਪੀ ਔਜਲਾ ਸਾਹਿਬ ਅੱਜ ਆਏ ਨੇ ਤੇ ਸਾਡੇ ਡਾਕਟਰ ਰਾਜਕੁਮਾਰ ਜੀ, ਉਹਨਾਂ ਦੇ ਜਿਹੜੇ ਸੁਪੁੱਤਰ ਸ਼੍ਰੀ ਆ, ਉਹ ਅੱਜ ਪਧਾਰੇ ਨੇ। ਸਤੀਸ਼ ਬੱਲੂ ਜੀ ਆਏ ਨੇ। ਹੋਰ ਵੀ ਕਾਫੀ ਪਤਵੰਤੇ, ਸਾਡੇ ਆਸ਼ੂ ਜੀ ਆ, ਰਵੀ ਆਸ਼ੂ ਜੀ, ਸਾਡੇ ਨਰੈਣਗੜ੍ਹ ਤੋਂ ਸ਼੍ਰੀ ਮੇਰਾ ਛੋਟਾ ਵੀਰ ਭਖਨਾ ਜੀ, ਮੇਰਾ ਛੋਟਾ ਵੀਰ ਹਨੀ ਜੀ, ਸਾਡੇ ਖੰਡ ਵਾਲੇ ਪਸ਼ੋਰੀ ਕੈਂਪ ਦੇ ਸਾਹਮਣੇ ਸ਼੍ਰੀ ਲੱਖਦਾਤਾ ਜੀ ਦੀ ਦਰਗਾਹ ਆ, ਉਹਨਾਂ ਦੇ ਜਿਹੜੇ ਸੰਚਾਲਕ ਆ ਜੱਸੇ ਬਾਬਾ ਜੀ, ਉਹ ਵੀ ਪਧਾਰੇ ਨੇ। ਹੋਰ ਵੀ ਕਾਫੀ ਪਤਵੰਤੇ ਆਏ ਨੇ। ਸਾਡੇ ਸੋਨੀ ਸਾਹਿਬ ਜੀ ਵੱਲੋਂ ਉਹ ਕਿਸੇ ਰੁਝੇਵਿਆਂ ਕਾਰਨ ਨਹੀਂ ਆ ਸਕੇ, ਉਹਨਾਂ ਨੇ ਇਸ ਜਾਗਰਣ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ, ਕੌਂਸਟੀਚੁਐਂਸੀ ਨੂੰ ਬਹੁਤ ਵਧਾਈਆਂ ਦਿੱਤੀਆਂ ਨੇ। ਡਾਕਟਰ ਸਾਹਿਬ ਵੀ ਸਾਡੇ ਡਾਕਟਰ ਰਾਜਕੁਮਾਰ ਜੀ, ਉਹ ਵੀ ਕਿਸੇ ਕਾਰਨ ਨਹੀਂ ਪਹੁੰਚ ਸਕੇ, ਉਹਨਾਂ ਨੇ ਵੀ ਇਸ ਜਾਗਰਣ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਜੀ। ਲੰਗਰ ਦਾ ਪ੍ਰੋਗਰਾਮ ਹੈ ਜੀ, ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਆ। ਜਦੋਂ ਦਾ ਜਾਗਰਣ ਸ਼ੁਰੂ ਹੋਇਆ, ਉਸ ਤੋਂ ਬਾਅਦ ਹੀ ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਤੇ ਇਹ ਚੱਲਦਾ ਹੀ ਰਹੇਗਾ। ਜਿਹੜੀ ਸਾਡੇ ਗਾਇਕਾਰ ਲੱਗੇ ਨੇ, ਛੋਟਾ ਸਲੀਮ ਜੀ, ਮਿੰਨੀ ਸਲੀਮ ਜਿਨ੍ਹਾਂ ਨੂੰ ਕਿਹਾ ਜਾਂਦਾ ਆ, ਇਸ ਟਾਈਮ ਤੇ ਉਹ ਲੱਗੇ ਨੇ। ਉਸ ਤੋਂ ਬਾਅਦ ਹੀ ਜਿਹੜੇ ਉੱਘੇ ਗਾਇਕਾਰ ਨੇ, ਉਹਨਾਂ ਦੀ ਵੀ ਤਕਰੀਬਨ 2 ਜਾਂ 3 ਵਜੇ ਉਡੀਕ ਆ ਕਿ ਉਹ ਲੱਗਣਗੇ। ਇਲਾਕਾ ਨਿਵਾਸੀਆਂ ਨੂੰ ਸੁਨੇਹਾ ਆ, ਦੇਖੋ ਕਿੱਡਾ ਵਧੀਆ ਮਹਾਮਾਈ ਦਾ ਜਾਗਰਣ ਹੋ ਰਿਹਾ ਆ। ਤੁਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਤੇ ਪਰਮਾਤਮਾ ਵੱਲ ਲਗਨ ਲਾਓ, ਉਹਨਾਂ ਨੂੰ ਸ਼ਿਕਸ਼ਿਤ ਕਰੋ ਕਿ ਇਹੀ ਕੁਛ ਨਾਲ ਜਾਣਾ ਆ।
ਮੇਰਾ ਨਾਮ ਅਰਵੀਨ ਕੁਮਾਰ ਭਖਨਾ ਜੀ।
ਅੱਜ ਅਸੀਂ ਸਾਰੇ ਆਪਣੇ ਸਾਥੀਆਂ ਨਾਲ ਸਾਂਝਾ ਦਰਬਾਰ ਕਮੇਟੀ, ਜਿਨ੍ਹਾਂ ਦੇ ਸਰਪ੍ਰਸਤ ਸਾਡੇ ਗੌਰਵ ਜੀ ਤੇ ਇਹਨਾਂ ਦੇ ਜਿੰਨੇ ਵੀ ਸਾਥੀ ਆ, ਇਹਨਾਂ ਵੱਲੋਂ ਅੱਜ ਸਾਲਾਨਾ ਜਾਗਰਣ ਕਰਵਾਇਆ ਜਾ ਰਿਹਾ ਵਾ ਖੰਡ ਵਾਲਾ ਬਾਜ਼ਾਰ ਦੇ ਵਿੱਚ। ਤੇ ਅੱਜ ਅਸੀਂ ਸਾਰੀ ਆਪਣੀ ਟੀਮ ਦੇ ਨਾਲ ਇੱਥੇ ਮਹਾਮਾਈ ਦਾ ਜਾਗਰਣ ਦੇ ਵਿੱਚ ਆਸ਼ੀਰਵਾਦ ਲੈਣ ਪਹੁੰਚੇ ਹਾਂ ਤੇ ਅਸੀਂ ਇਹਨਾਂ ਨੂੰ ਵਧਾਈ ਸਾਰੀ ਟੀਮ ਨੂੰ ਦਿੰਦੇ ਹਾਂ ਕਿ ਜਿਹੜੇ ਸਾਲਾਨਾ ਹਰ ਸਾਲ ਧਾਰਮਿਕ ਜਗਰਾਤਾ, ਧਾਰਮਿਕ ਹੋਰ ਵੀ ਕੰਮ ਕਰਵਾਉਂਦੇ, ਕਿਉਂਕਿ ਇਹ ਕੰਮ ਕੋਈ ਹਾਨੀ ਸਾਨੀ ਨਹੀਂ ਕਰਦਾ। ਇਹ ਜਿਨ੍ਹਾਂ ਨੂੰ ਮਾਤਾ ਜੀ ਦਾ ਆਸ਼ੀਰਵਾਦ ਆ, ਇਹ ਉਹੀ ਕਰਵਾ ਸਕਦਾ ਵਾ। ਤੇ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਵਾਂ ਜਿਹੜੇ ਸਫਲਤਾਪੂਰਵਕ ਜਾਗਰਣ ਹਰ ਸਾਲ ਕਰਵਾਉਂਦੇ ਆ।